ਸਾਂਦਿਆਂ ਕੋਲੇ ਜਾ ਕੇ ਟਕਰਾਈ ਹੈ ਗੱਡੀ ਟਰੱਕ ਨਾਲ, ਉੱਥੇ ਜਾ ਕੇ ਮੌਕੇ 'ਤੇ ਮੌਤ ਹੋ ਗਈ ਜੀ। ਅਸੀਂ ਤਾਂ ਹੁਣ ਆਏ ਪਿੰਡੋਂ, ਆ ਕੇ ਵੇਖਿਆ ਬਹੁਤ ਭੈੜੀ ਹਾਲਤ ਨਾਲ ਗੱਡੀ ਦੀ ਭੰਨ ਤੋੜ ਹੋਈ ਤੇ ਬਾਹਾਂ ਟੁੱਟੀਆਂ ਕੁੜੀ ਦੀਆਂ, ਦੋਵੇਂ ਲੱਤਾਂ ਟੁੱਟ ਗਈਆਂ।
ਇਹ ਟਰਾਲੇ ਨਾਲ ਮਤਲਬ ਇੰਸੀਡੈਂਟ ਹੋਇਆ ਜੀ। ਉੱਥੇ ਦੱਸਣ ਵਾਲੇ ਦੱਸਦੇ ਆ ਜੀ, ਮਤਲਬ ਟਰਾਲਾ ਯਕਦਮ, ਪਤਾ ਨਹੀਂ ਡਰਾਈਵਰ ਦੀ ਅੱਖ ਲੱਗ ਗਈ, ਕੀ ਕਾਰਨ ਬਣਿਆ ਜੀ, ਯਕਦਮ ਟਰਾਲਾ ਕੱਟਿਆ ਗਿਆ। ਕੁਲਵਿੰਦਰ ਕੌਰ ਆ ਕੁੜੀ ਜੀ। ਹਾਂਜੀ, ਇੱਕ ਮਹੀਨਾ ਪਹਿਲਾਂ ਇਹਦੀ ਮੈਰਿਜ ਹੋਈ ਆ canada ਦੇ ਵਿੱਚ। ਹਾਂਜੀ, ਉੱਥੋਂ ਹੁਣੇ ਆਈ ਸੀ।
ਫਿਰੋਜ਼ਪੁਰ ਵਿੱਚ ਇੱਕ ਸੜਕ ਹਾਦਸਾ ਵਾਪਰਦਾ ਹੈ, ਜਿਸ ਦੇ ਵਿੱਚ ਮਹਿਲਾ ਪੁਲਿਸ ਮੁਲਾਜ਼ਮ ਦੀ ਮੌਤ ਹੋ ਜਾਂਦੀ ਹੈ। ਕਰੀਬ 2 ਮਹੀਨੇ ਪਹਿਲਾਂ canada ਦੇ ਵਿੱਚ ਇਸ ਮਹਿਲਾ ਪੁਲਿਸ ਮੁਲਾਜ਼ਮ ਦਾ ਵਿਆਹ ਹੋਇਆ ਸੀ। ਪਿੰਡ ਹਾਸ਼ਮ ਦੇ ਨਜ਼ਦੀਕ ਟਰਾਲੇ ਅਤੇ ਕਾਰ ਦੀ ਟੱਕਰ ਹੁੰਦੀ ਹੈ ਤੇ ਡਿਊਟੀ ਤੋਂ ਵਾਪਸ ਆ ਰਹੀ ਮਹਿਲਾ ਮੁਲਾਜ਼ਮ ਦੀ ਜਿਹੜੀ ਐਕਸੀਡੈਂਟ ਹੋ ਜਾਂਦਾ ਔਰ ਉਸ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਮਹਿਲਾ ਪੁਲਿਸ ਮੁਲਾਜ਼ਮ ਡਿਊਟੀ ਤੋਂ ਘਰ ਵਾਪਸ ਜਾ ਰਹੀ ਸੀ ਤੇ ਰਸਤੇ ਵਿੱਚ ਟਰਾਲੇ ਨਾਲ ਉਸ ਦੀ ਕਾਰ ਦੀ ਟੱਕਰ ਹੋ ਗਈ, ਜਿਸ ਦੌਰਾਨ ਉਸ ਦੀ ਮੌਤ ਹੋ ਗਈ। ਪੂਰੇ ਜਾਣਕਾਰੀ ਇਸ ਮੌਕੇ ਦੇ ਉੱਤੇ ਮੌਜੂਦ ਪਿੰਡ ਦੇ ਸਰਪੰਚ ਵੱਲੋਂ ਤੇ ਕਿਸਾਨ ਆਗੂ ਸੁਖਦੇਵ ਸਿੰਘ ਵੱਲੋਂ ਤੇ ਨਾਲ ਦੇ ਨਾਲ ਜਿਹੜੇ ਹਸਪਤਾਲ ਦੇ ਵਿੱਚ ਇਸ ਮਹਿਲਾ ਪੁਲਿਸ ਮੁਲਾਜ਼ਮ ਨੂੰ ਪੋਸਟਮਾਰਟਮ ਲਈ ਭੇਜਿਆ ਗਿਆ ਸੀਗਾ, ਉਸ ਦੇ ਡਾਕਟਰ ਵੱਲੋਂ ਕੀ ਕਿਹਾ ਜਾਂਦਾ ਹੈ, ਤੁਸੀਂ ਆਪ ਸੁਣ ਲਵੋ।
ਇਹ ਫਿਰੋਜ਼ਪੁਰ ਕਰਦੀ ਸੀ ਪੁਲਿਸ ਲਾਈਨ 'ਚ ਜੀ ਕੰਮ, ਅਤੇ ਸਾਂਦਿਆਂ ਕੋਲੇ ਜਾ ਕੇ ਟਕਰਾਈ ਹੈ ਗੱਡੀ ਟਰੱਕ ਨਾਲ, ਅਤੇ ਉੱਥੇ ਜਾ ਕੇ ਮੌਕੇ 'ਤੇ ਮੌਤ ਹੋ ਗਈ ਜੀ ਇਹਦੀ।
ਹੂੰ ਹੂੰ ਹੂੰ
ਅਸੀਂ ਤਾਂ ਹੁਣ ਆਏ ਪਿੰਡੋਂ, ਆ ਕੇ ਵੇਖਿਆ ਬਹੁਤ ਭੈੜੀ ਹਾਲਤ ਨਾਲ ਗੱਡੀ ਦੀ ਭੰਨ ਤੋੜ ਹੋਈ ਤੇ ਬਾਹਾਂ ਟੁੱਟੀਆਂ ਕੁੜੀ ਦੀਆਂ, ਦੋਵੇਂ ਲੱਤਾਂ ਟੁੱਟ ਗਈਆਂ।
ਹੂੰ ਹੂੰ
ਬਹੁਤ ਜ਼ਬਰਦਸਤ ਗੱਡੀ ਵੱਜੀ ਆ।
ਜਿਸ ਟਰਾਲੇ ਨਾਲ ਐਕਸੀਡੈਂਟ ਹੋਇਆ, ਉਹ ਡਰਾਈਵਰ ਉਹ ਫੜਿਆ ਗਿਆ ਜਾਂ ਟਰਾਲਾ ਵੀ ਜ਼ਬਤ ਕੀਤਾ ਪੁਲਿਸ ਨੇ ਫੜਿਆ?
ਨਹੀਂ, ਡਰਾਈਵਰ ਭੱਜ ਗਿਆ ਜੀ, ਟਰਾਲਾ ਜ਼ਬਤ ਕੀਤਾ ਅਤੇ ਜਿਹੜੇ ਉਹ ਬੰਦੇ ਦੱਸਦੇ ਉੱਥੇ ਵੀ ਟਰਾਲੇ ਵਾਲੇ ਨੇ ਕੇਰਾਂ ਹੀ ਕੱਟ ਮਾਰਿਆ ਅਤੇ ਟਰਾਲਾ ਸੰਭਲਿਆ ਅਤੇ ਗੱਡੀ ਵੱਜੀ ਵਿੱਚ।
ਹੂੰ
ਕੁੜੀ ਨੇ ਪਹਿਲਾਂ ਤਾਂ ਟ੍ਰਿਪ ਵੀ ਦਿੱਤਾ, ਸਕਿੰਟ ਦੋ ਹੀ ਲੱਗਿਆ ਜਦੋਂ ਆ ਕੇ ਵਿੱਚ ਵੱਜ ਗਿਆ, ਮੌਕੇ 'ਤੇ ਮੌਤ ਹੋ ਗਈ ਕੁੜੀ ਦੀ।
ਹੂੰ ਹੂੰ ਇਹ ਕੁੜੀ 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 ਕਿੱਧਰੋਂ ਆ ਰਹੀ ਸੀ ਤੇ ਟਰਾਲਾ ਕਿੱਧਰੋਂ?
ਤੇ ਲੜਕੀ ਦਾ ਕੀ ਨਾਮ ਆ?
ਕੁਲਵਿੰਦਰ ਕੌਰ ਹੈ ਜੀ, ਕੁਲਵਿੰਦਰ ਕੌਰ।
ਅੱਛਾ, ਤੇ ਲੜਕੀ ਕਿੱਧਰੋਂ ਆ ਰਹੀ ਸੀ?
ਲੜਕੀ ਤਾਂ ਫਿਰੋਜ਼ਪੁਰ ਡਿਊਟੀ ਤੋਂ ਜਾ ਰਹੀ ਜੀ ਫਿਰੋਜ਼ਪੁਰ ਨੂੰ, ਟਰਾਲਾ ਜੀਰੇ ਵੱਲੋਂ ਆ ਰਿਹਾ ਸੀ ਫਿਰੋਜ਼ਪੁਰ ਨੂੰ, ਸਿੱਧੀ ਟੱਕਰ ਹੋਈ।
ਹੂੰ, ਠੀਕ। ਕਿੰਨੀ ਉਮਰ ਸੀਗੀ ਲੜਕੀ ਦੀ?
32 ਸਾਲ ਉਮਰ।
ਮੈਰਿਜ ਹੋਈ ਸੀ?
ਮੈਰਿਜ ਜੀ ਹੋਣੇ ਅੱਜ 15 ਕੁ ਦਿਨ ਹੋ ਗਏ ਆ, ਬਾਹਰੋਂ ਆਈ ਆ ਅਤੇ ਬਾਹਰ ਫਿਰ ਜਾਣਾ ਸੀਗਾ, ਅਜੇ ਮੈਰਿਜ ਨਹੀਂ ਹੋਈ ਸੀ।
ਹੂੰ ਕਿਹੜੀ ਕੰਟਰੀ ਵਿੱਚ ਰਹਿੰਦੇ ਸੀ?
ਇਹ canada 'ਚ ਗਈ ਜੀ, ਇਹਨਾਂ ਦਾ ਪਰਿਵਾਰ ਪਹਿਲਾਂ canada 'ਚ ਆ ਉਹ ਤੋਂ।
ਠੀਕ, ਉਹਦੀ ਡਿਊਟੀ ਇੱਥੇ ਕਰਦੀ ਸੀ?
ਹਾਂ, ਡਿਊਟੀ ਕਰਦੀ ਪੁਲਿਸ ਮੁਲਾਜ਼ਮ ਸੀ।
ਹਾਂਜੀ, ਇਹ ਟਰਾਲੇ ਨਾਲ ਮਤਲਬ ਇੰਸੀਡੈਂਟ ਹੋਇਆ ਜੀ। ਉੱਥੇ ਦੱਸਣ ਵਾਲੇ ਦੱਸਦੇ ਆ ਜੀ, ਮਤਲਬ ਟਰਾਲਾ ਯਕਦਮ, ਪਤਾ ਨਹੀਂ ਡਰਾਈਵਰ ਦੀ ਅੱਖ ਲੱਗ ਗਈ, ਕੀ ਕਾਰਨ ਬਣਿਆ ਜੀ, ਯਕਦਮ ਟਰਾਲਾ ਕੱਟਿਆ ਗਿਆ ਅਤੇ ਸਕਿੰਟਾਂ ਦੇ ਹਿਸਾਬ ਨਾਲ ਇੰਸੀਡੈਂਟ ਹੋ ਗਿਆ।
ਹੂੰ ਕਿੰਨੀ ਕੁ ਉਮਰ ਸੀਗੀ ਲੜਕੀ ਦੀ?
ਉਮਰ ਹੋਊ ਜੀ 30-32 ਸਾਲ ਜੀ। ਹਾਂਜੀ, ਡਿਊਟੀ ਇਹ ਘੱਲ ਖੁਰਦ ਕਰਦੀ ਸੀ ਨਹਿਰਾਂ ਵਾਲੀ ਜੀ।
ਡਿਊਟੀ ਕਿੱਥੇ ਕਰਦੀ ਸੀ ਲੜਕੀ? ਪੁਲਿਸ 'ਚ ਆ ਕੁੜੀ?
ਹਾਂਜੀ, ਪੁਲਿਸ 'ਚ। ਹਾਂਜੀ ਹਾਂਜੀ, ਕੁਲਵਿੰਦਰ ਕੌਰ ਆ ਕੁੜੀ ਜੀ।
ਕੀ ਨਾਮ ਆ ਜੀ ਲੜਕੀ ਦਾ?
ਠੀਕ।
ਹਾਂਜੀ, ਇੱਕ ਮਹੀਨਾ ਪਹਿਲਾਂ ਇਹਦੀ ਮੈਰਿਜ ਹੋਈ ਆ canada ਦੇ ਵਿੱਚ। ਹਾਂਜੀ, ਉੱਥੋਂ ਹੁਣੇ ਆਈ ਸੀ। ਹਾਂਜੀ।
ਤੇ ਟਰਾਲੇ ਵਾਲਾ ਫੜਿਆ ਗਿਆ ਜੀ?
ਨਹੀਂ, ਟਰਾਲੇ ਵਾਲਾ ਫਰਾਰ ਹੋ ਗਿਆ ਮੌਕੇ 'ਤੇ। ਹਾਂਜੀ, ਟਰਾਲਾ ਕਬਜ਼ੇ 'ਚ ਆ ਜੀ।
ਤਾਂ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਮੰਗ ਤਾਂ ਜੀ ਜੋ ਕਾਰਵਾਈ ਬਣਦੀ ਉਹ 'ਤੇ ਹੱਕ ਬਣਦਾ ਜੀ।
ਹੂੰ ਹੂੰ
ਬਹੁਤ ਵੱਡੀ ਅਣਗਹਿਲੀ ਨਾਲ ਇੰਸੀਡੈਂਟ ਹੋਇਆ ਜੀ, ਨਹੀਂ ਹੋ ਸਕਦਾ ਜੀ।
ਹਾਂਜੀ, ਕੁਲਵਿੰਦਰ ਕੌਰ ਨਾਮ ਹੈਗਾ ਜੀ ਪੇਸ਼ੈਂਟ ਦਾ, ਇਹਦਾ ਡੈੱਡ ਬੋਡੀ ਦਾ। ਸੰਧੇ ਹਾਸ਼ਮ ਕਹਿੰਦੇ ਇਹਦਾ ਐਕਸੀਡੈਂਟ ਹੋਇਆ ਹੈਗਾ ਤੇ ਪੁਲਿਸ ਮੁਲਾਜ਼ਮ ਹੈ ਪੁਲਿਸ ਸਟੇਸ਼ਨ ਕੁੱਲਗੜ੍ਹੀ ਦੇ ਵਿੱਚ, ਤੇ ਕੱਲ੍ਹ ਸ਼ਾਇਦ ਇਹਦਾ ਪੋਸਟਮਾਰਟਮ ਕਰਦੇ ਹਾਂ, ਦੇਖਦੇ ਹਾਂ ਜਿਹੜੀ ਤਾਂ IPC ਲੱਗੀ ਹੈਗੀ ਹੈ। ਜੇ ਕੋਈ ਜ਼ਿਆਦਾ ਕੇਸ ਹੋਇਆ ਤਾਂ ਫਿਰ ਅਸੀਂ ਫਰੀਦਕੋਟ ਰੈਫਰ ਵੀ ਕਰ ਸਕਦੇ।
Bureau report, Ludhiana Times.